ਫਿਲਮ ਐਕਟਰ ਗੈਵੀ ਚਹਿਲ ਅੱਜ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਖਾਸ ਤੌਰ ਤੇ ਬੰਬੇ ਤੋਂ ਇੱਥੇ ਬਠਿੰਡੇ ਪਹੁੰਚੇ ਸੀ ਹਸਪਤਾਲ ਦੇ ਵਿੱਚ, ਜਿੱਥੇ ਕਿ ਹਲੇ ਡਾਕਟਰੀ ਦੇਖਭਾਲ ਦੇ ਵਿੱਚ ਰੱਖਿਆ ਗਿਆ ਬੱਚੇ ਤੇ ਮਾਤਾ ਨੂੰ। ਤਾਂ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਕੀ ਗੱਲਾਂ ਬਾਤਾਂ ਕੀਤੀਆਂ, ਤੁਹਾਨੂੰ ਸੁਣਾਉਂਦੇ ਹਾਂ। ਉਹਨਾਂ ਨੇ ਕਿਹਾ ਕਿ ਇੱਕ ਵਾਰ ਫੇਰ ਸਿੱਧੂ ਮੂਸੇਵਾਲਾ ਵਾਪਸ ਆ ਗਿਆ, ਫੇਰ ਉਹਨਾਂ ਬੁਲੰਦੀਆਂ ਤੇ ਜਾਊਗਾ, ਪੰਜਾਬ ਦਾ ਨਾਮ ਰੋਸ਼ਨ ਕਰੂਗਾ।
ਸੀਗਾ ਵੀ ਕਦੋਂ ਉਹ ਮੌਕਾ ਮਿਲੇਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਭਾਈ, ਨਾਮ ਵੀ ਇਹੀ ਨਾਮ ਵੀ ਇਹੀ ਰੱਖਤਾ ਉਹਨਾਂ ਨੇ।
ਨਾਮ ਵੀ ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੇ ਛੂਹਿਆ ਸੀ ਪਹਿਲਾਂ।
ਬਿਲਕੁਲ ਜੀ, ਬਿਲਕੁਲ। ਉਹ ਤਾਂ ਵੀਰੇ ਨੇ ਜਿਹੜੀ ਚੀਜ਼ ਹਾਂਜੀ ਹਾਂਜੀ, ਲੈ ਇਹ ਇਹ ਚ ਪੁੱਛਣ ਵਾਲੇ ਦਾ ਅ, ਪ੍ਰਸ਼ਨ ਹੀ ਨਹੀਂ ਹੈਗਾ।
ਲੋਕਾਂ ਦੇ ਕੰਨਾਂ 'ਚ ਗਾਣੇ ਗੁੱਜਣਗੇ ਲੱਗਦਾ ਜਾਂ?
ਇਹ ਤੁਸੀਂ ਦੇਖ ਲਓ, ਜਦੋਂ ਅ, ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ। ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੇਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹਨਾ।
ਭਾਈ, ਦੋ ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ ਆਉਂਦੇ ਰਹੇ ਆ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ ਐਨ ਆਰ ਆਈ ਆਏ ਆ, ਗੋਰੇ ਵੀ ਆਏ।
ਜੀ ਬਿਲਕੁਲ ਬਿਲਕੁਲ ਜੀ।
ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ, ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਬਾਪੂ ਜੀ ਨਾਲ?
ਬਾਬੇ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨੀਅਨ ਹੈਗੇ ਆ, ਕੀ ਰਿਐਕਸ਼ਨ ਸੀ ਗੱਲ?
ਜੀ ਜੀ, ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
ਲੈਜੈਂਡ is back ਕਰੇ ਦੁਬਾਰੇ।
ਬਿਲਕੁਲ ਜੀ, ਲੈਜੈਂਡ is back.
Raman Sahib trending 'ਚ ਆ ਗਏ।
ਲੈਜੈਂਡ ਪਹਿਲਾਂ ਵੀ ਨਹੀਂ ਸੀਗਾ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ। ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ ਦੁਬਾਰਾ ਤੋਂ। ਜੀ, thank you ਜੀ, ਸਤਿ ਸ਼੍ਰੀ ਅਕਾਲ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।